ਜੈ ਭੀਮ ਦੋਸਤੋ, EQUALITY AND JUSTICE Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅਤੇ ਮੇਰੇ ਸਾਥੀ ਅਸੀਂ ਸੰਵਿਧਾਨ ਦਾ ਗਿਆਨ ਦੇ ਸਿਰਲੇਖ ਥੱਲੇ ਇੱਕ ਧਾਰਾਵਾਹਕ ਚਲਾ ਰਹੇ ਹਾਂ। ਹਰ ਇੱਕ ਐਪੀਸੋਡ ਵਿੱਚ ਅਸੀਂ ਸੰਵਿਧਾਨ ਦੇ ਆਰਟੀਕਲਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਦੇਖਦੇ ਰਹੋ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਸੀਂ ਸੰਵਿਧਾਨ ਦੇ ਚੈਪਟਰ 5 ਤੇ ਇੱਕ ਵੀਡੀਓ ਦੇਖਦੇ ਆ ਰਹੇ ਹੋ। ਪਿਛਲੇ ਐਪੀਸੋਡ 41 Knowledge of Constitution ਸੰਸਦ ਵਿੱਚ ਅਨੁਮਾਨਾਂ ਦੀ ਕਾਰਵਾਈ 113 ਬਾਰੇ ਅਸੀਂ ਸਾਂਝਾ ਕਰ ਚੁੱਕੇ ਹਾਂ। ਅੱਜ ਅਸੀਂ video number 42 Knowledge of Constitution ਵਿਨਿਯੋਗ ਭਾਵ ਖਰਚੇ ਕੱਢਣ ਯੋਗ ਬਿੱਲ ਅਤੇ ਸੰਚਿਤ ਫੰਡ ਆਰਟੀਕਲ 114 ਦੀ ਜਾਣਕਾਰੀ ਸਾਂਝਾ ਕਰਾਂਗੇ, ਜਿਸ ਵਿੱਚ ਵਿਨਿਯੋਗ ਭਾਵ ਖਰਚੇ ਪੂਰੇ ਕਰਨਯੋਗ ਬਿੱਲਾਂ ਅਤੇ ਭਾਰਤ ਦੇ ਸੰਚਿਤ ਫੰਡ ਵਿੱਚੋਂ ਪੈਸੇ ਕਢਵਾਉਣ ਦੀ ਪ੍ਰਕਿਰਿਆ ਦੀ ਵਿਆਖਿਆ ਕਰਦਾ ਹੈ।
ਜੈ ਭੀਮ ਸਾਥੀਓ, ਚੁੰਬਰ ਸਾਹਿਬ ਤੁਹਾਨੂੰ ਅੱਜ ਦੀ ਵੀਡੀਓ ਬਾਰੇ ਪਹਿਲਾਂ ਹੀ ਦੱਸ ਚੁੱਕੇ ਹਨ ਕਿ ਅੱਜ ਅਸੀਂ ਵਿਨਿਯੋਗ ਭਾਵ ਖਰਚੇ ਕੱਢਣ ਯੋਗ ਬਿੱਲ ਅਤੇ ਸੰਚਿਤ ਫੰਡ ਦੀ ਜਾਣਕਾਰੀ ਸਾਂਝੀ ਕਰਾਂਗੇ। ਦੱਸ ਦਈਏ ਕਿ ਇਹ ਸਰੋਤ ਮੁੱਖ ਤੌਰ ਤੇ ਵਿਨਿਯੋਗ ਭਾਵ ਖਰਚੇ ਪੂਰੇ ਕਰਨਯੋਗ ਬਿੱਲਾਂ ਅਤੇ ਭਾਰਤ ਦੇ ਸੰਚਿਤ ਫੰਡ ਵਿੱਚੋਂ ਪੈਸੇ ਕਢਵਾਉਣ ਦੀ ਪ੍ਰਕਿਰਿਆ ਦੀ ਵਿਆਖਿਆ ਕਰਦਾ ਹੈ। ਜਿਵੇਂ ਹੀ ਲੋਕ ਸਭਾ ਦੁਆਰਾ ਗ੍ਰਾਂਟਾਂ ਦਿੱਤੀਆਂ ਜਾਂਦੀਆਂ ਹਨ, ਇੱਕ ਬਿੱਲ ਪੇਸ਼ ਕੀਤਾ ਜਾਂਦਾ ਹੈ ਤਾਂ ਜੋ ਫੰਡ ਵਿੱਚੋਂ ਲੋੜੀਂਦੇ ਸਾਰੇ ਪੈਸੇ ਕੱਢੇ ਜਾ ਸਕਣ। ਇਹ ਕਢਵਾਉਣਾ ਜਾਂ ਤਾਂ ਮਨਜ਼ੂਰ ਕੀਤੀਆਂ ਗਈਆਂ ਗ੍ਰਾਂਟਾਂ ਲਈ ਹੁੰਦਾ ਹੈ ਜਾਂ ਸੰਚਿਤ ਫੰਡ ਤੇ ਚਾਰਜ ਕੀਤੇ ਗਏ ਖਰਚੇ ਨੂੰ ਪੂਰਾ ਕਰਨ ਲਈ ਹੁੰਦਾ ਹੈ, ਜਿਸ ਵਿੱਚ ਇੱਕ ਨਿਸ਼ਚਿਤ ਸੀਮਾ ਤੋਂ ਵੱਧ ਨਹੀਂ ਹੋਣਾ ਚਾਹੀਦਾ। ਮਹੱਤਵਪੂਰਨ ਤੌਰ ਤੇ ਸੰਸਦ ਦੇ ਕਿਸੇ ਵੀ ਸਦਨ ਵਿੱਚ ਇਸ ਬਿੱਲ ਵਿੱਚ ਕੋਈ ਵੀ ਸੋਧ ਪੇਸ਼ ਨਹੀਂ ਕੀਤੀ ਜਾ ਸਕਦੀ ਜੋ ਮਨਜ਼ੂਰ ਕੀਤੀ ਰਕਮ ਜਾਂ ਖਰਚੇ ਦੀ ਮੰਜ਼ਿਲ ਨੂੰ ਬਦਲਦੀ ਹੋਵੇ ਅਤੇ ਇਸ ਬਾਰੇ ਪ੍ਰੀਜ਼ਾਈਡਿੰਗ ਅਫਸਰ ਦਾ ਫੈਸਲਾ ਅੰਤਿਮ ਹੁੰਦਾ ਹੈ। ਇਸ ਧਾਰਾ ਅਨੁਸਾਰ ਬਣਾਏ ਗਏ ਕਾਨੂੰਨ ਦੁਆਰਾ ਵਿਨਿਯੋਗ ਕੀਤੇ ਜਾਣ ਤੋਂ ਬਿਨਾਂ ਸੰਚਿਤ ਫੰਡ ਵਿੱਚੋਂ ਕੋਈ ਵੀ ਪੈਸਾ ਕੱਢਿਆ ਨਹੀਂ ਜਾ ਸਕਦਾ। ਆਓ ਸੁਣੀਏ ਆਰਟੀਕਲ ਵਿੱਚ ਕੀ ਲਿਖਿਆ ਹੈ।
ਸੰਸਦ ਵਿੱਚ ਖਰਚਿਆਂ ਨਾਲ ਸੰਬੰਧਿਤ ਅਨੁਮਾਨਾਂ ਦਾ ਕੰਮਕਾਰ। Article 113, ਖਰਚਿਆਂ ਨਾਲ ਅਨੁਮਾਨਾਂ ਦੇ ਸੰਬੰਧ ਵਿੱਚ ਸੰਸਦ ਵਿੱਚ ਪ੍ਰਕਿਰਿਆ। 1. ਭਾਰਤ ਦੇ ਸੰਚਿਤ ਫੰਡ ਤੇ ਲਗਾਏ ਗਏ ਖਰਚਿਆਂ ਨਾਲ ਸੰਬੰਧਿਤ ਅਨੁਮਾਨਾਂ ਦਾ ਬਹੁਤਾ ਹਿੱਸਾ ਸੰਸਦ ਦੀ ਵੋਟ ਲਈ ਪੇਸ਼ ਨਹੀਂ ਕੀਤਾ ਜਾਵੇਗਾ, ਪਰ ਇਸ ਧਾਰਾ ਵਿੱਚ ਕੁਝ ਵੀ ਉਹਨਾਂ ਅਨੁਮਾਨਾਂ ਵਿੱਚੋਂ ਕਿਸੇ ਵੀ ਦੀ ਸੰਸਦ ਦੇ ਕਿਸੇ ਵੀ ਸਦਨ ਵਿੱਚ ਚਰਚਾ ਨੂੰ ਰੋਕਣ ਵਾਲਾ ਨਹੀਂ ਸਮਝਿਆ ਜਾਵੇਗਾ। 2. ਹੋਰ ਖਰਚਿਆਂ ਨਾਲ ਸੰਬੰਧਿਤ ਉਕਤ ਅਨੁਮਾਨਾਂ ਦਾ ਬਹੁਤਾ ਹਿੱਸਾ ਲੋਕ ਸਭਾ ਨੂੰ ਗ੍ਰਾਂਟਾਂ ਦੀਆਂ ਮੰਗਾਂ ਦੇ ਰੂਪ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਲੋਕ ਸਭਾ ਨੂੰ ਕਿਸੇ ਵੀ ਮੰਗ ਨੂੰ ਸਹਿਮਤੀ ਦੇਣ ਜਾਂ ਸਹਿਮਤੀ ਦੇਣ ਤੋਂ ਇਨਕਾਰ ਕਰਨ ਜਾਂ ਕਿਸੇ ਵੀ ਮੰਗ ਨੂੰ ਸਹਿਮਤੀ ਦੇਣ ਦੀ ਸ਼ਕਤੀ ਹੋਵੇਗੀ, ਜਿਸ ਵਿੱਚ ਉਸ ਵਿੱਚ ਨਿਰਧਾਰਤ ਰਕਮ ਦੀ ਕਮੀ ਕੀਤੀ ਜਾ ਸਕੇ। 3. ਰਾਸ਼ਟਰਪਤੀ ਦੀ ਸਿਫਾਰਸ਼ ਤੋਂ ਇਲਾਵਾ ਗ੍ਰਾਂਟ ਦੀ ਕੋਈ ਮੰਗ ਨਹੀਂ ਕੀਤੀ ਜਾਵੇਗੀ।
ਸਵਾਗਤ ਹੈ ਜੀ। ਅੱਜ ਆਪਾਂ ਭਾਰਤ ਸਰਕਾਰ ਦੇ ਪੈਸੇ ਧੇਲੇ ਦੇ ਕੰਮਕਾਜ ਦੀ ਇੱਕ ਬੜੀ ਹੀ ਖਾਸ ਗੱਲ ਸਮਝਾਂਗੇ। ਸਾਡੇ ਕੋਲ ਨੇ ਭਾਰਤੀ ਸੰਵਿਧਾਨ ਦੇ ਅਨੁਛੇਦ 114 ਦੇ ਕੁਝ ਅੰਸ਼। ਇਸ ਨੂੰ ਕੀ ਕਹਿੰਦੇ ਨੇ, ਵਿਨਿਯੋਗ ਬਿੱਲ ਜਾਂ ਐਪਰੋਪਰੀਏਸ਼ਨ ਬਿੱਲ ਵੀ ਕਹਿੰਦੇ ਆ। ਤੇ ਆਪਣਾ ਮਕਸਦ ਬੜਾ ਸਿੱਧਾ ਜਿਹਾ ਹੈ।
ਇਹ ਸਮਝਣਾ ਕਿ ਸਰਕਾਰ ਨੂੰ ਜਿਹੜਾ ਭਾਰਤ ਦਾ ਮੁੱਖ ਸਰਕਾਰੀ ਖਜ਼ਾਨਾ ਹੈ, ਸੰਚਿਤ ਫੰਡ, ਉਹਦੇ ਵਿੱਚੋਂ ਪੈਸਾ ਖਰਚਣ ਦੀ ਇਜਾਜ਼ਤ ਕਿਵੇਂ ਮਿਲਦੀ ਹੈ, ਕਿਹੜੇ ਕਾਇਦੇ ਕਾਨੂੰਨ ਨੇ। ਇਹ ਮਤਲਬ ਇੱਕ ਪੂਰੀ ਪ੍ਰਕਿਰਿਆ ਹੈ ਜਿਹੜੀ ਇਹ ਪੱਕਾ ਕਰਦੀ ਹੈ ਕਿ ਜਨਤਾ ਦਾ ਪੈਸਾ ਸੰਸਦ ਦੀ ਨਿਗਰਾਨੀ ਹੇਠ ਹੀ ਖਰਚਿਆ ਜਾਵੇ। ਆਓ ਫਿਰ ਇਹਦੀ ਗਹਿਰਾਈ 'ਚ ਚੱਲਦੇ ਹਾਂ।
ਬਿਲਕੁਲ ਜੀ। ਵੇਖੋ, ਇਹ ਅਨੁਛੇਦ ਦੱਸਦਾ ਹੈ ਕਿ ਸਾਡੇ ਲੋਕਤੰਤਰ 'ਚ ਵਿੱਤੀ ਜਵਾਬਦੇਹੀ ਨੂੰ ਕਾਨੂੰਨੀ ਸ਼ਕਲ ਕਿਵੇਂ ਦਿੱਤੀ ਜਾਂਦੀ ਹੈ। ਇਹ ਸਿਰਫ ਕੋਈ ਮਤਲਬ ਟੈਕਨੀਕਲ ਜਿਹੀ ਗੱਲ ਨਹੀਂ ਹੈ, ਇਹ ਤਾਂ ਸ਼ਾਸਨ ਦਾ ਇੱਕ ਬਹੁਤ ਹੀ ਬੁਨਿਆਦੀ ਅਸੂਲ ਹੈ।
ਠੀਕ ਹੈ, ਤਾਂ ਸਭ ਤੋਂ ਪਹਿਲਾਂ ਅਨੁਛੇਦ 114 ਦਾ ਪਹਿਲਾ ਹਿੱਸਾ, ਯਾਨੀ 114(1), ਇਹ ਕੀ ਕਹਿੰਦਾ ਹੈ?
ਹਾਂਜੀ, ਇਹ ਕਹਿੰਦਾ ਹੈ ਕਿ ਜਿਵੇਂ ਹੀ ਲੋਕ ਸਭਾ ਅਨੁਛੇਦ 113 ਦੇ ਹਿਸਾਬ ਨਾਲ ਸਰਕਾਰ ਦੀਆਂ ਪੈਸੇ ਦੀਆਂ ਮੰਗਾਂ, ਯਾਨੀ ਗ੍ਰਾਂਟਾਂ ਨੂੰ ਮਨਜ਼ੂਰ ਕਰ ਦਿੰਦੀ ਹੈ, ਤਾਂ ਉਸ ਤੋਂ ਫੌਰਨ ਬਾਅਦ ਇੱਕ ਖਾਸ ਬਿੱਲ ਪੇਸ਼ ਕਰਨਾ ਪੈਂਦਾ ਹੈ। ਇਹੀ ਉਹ ਵਿਨਿਯੋਗ ਬਿੱਲ ਹੁੰਦਾ ਹੈ।
ਅੱਛਾ, ਤੇ ਇਸ ਬਿੱਲ ਦਾ ਕੰਮ ਕੀ ਹੁੰਦਾ ਫਿਰ?
ਇਸ ਦਾ ਮਕਸਦ ਹੈ ਸਰਕਾਰ ਦੇ ਮੁੱਖ ਖਾਤੇ, ਯਾਨੀ ਸੰਚਿਤ ਫੰਡ ਚੋਂ ਪੈਸਾ ਕਢਵਾਉਣ ਲਈ ਕਾਨੂੰਨੀ ਇਜਾਜ਼ਤ ਲੈਣਾ। ਤੇ ਇਹ ਪੈਸਾ, ਵੇਖੋ, ਦੋ ਤਰ੍ਹਾਂ ਦੇ ਖਰਚਿਆਂ ਲਈ ਚਾਹੀਦਾ ਹੁੰਦਾ ਹੈ। ਇੱਕ ਤਾਂ ਉਹ ਸਾਰੀਆਂ ਗ੍ਰਾਂਟਾਂ ਜੋ ਲੋਕ ਸਭਾ ਨੇ ਪਾਸ ਕੀਤੀਆਂ ਨੇ, ਮਤਲਬ ਵੱਖ-ਵੱਖ ਮੰਤਰਾਲਿਆਂ ਦੇ ਕੰਮਾਂ ਲਈ। ਤੇ ਦੂਜਾ ਉਹ ਖਰਚੇ ਜਿਨ੍ਹਾਂ ਨੂੰ ਸੰਵਿਧਾਨ ਕਹਿੰਦਾ ਹੈ ਪਾਰਿਤ ਖਰਚੇ, ਯਾਨੀ ਕਿ ਚਾਰਜਡ ਐਕਸਪੈਂਡੀਚਰ।
ਅੱਛਾ, ਇੱਕ ਪਾਰਿਤ ਜਾਂ ਚਾਰਜ ਖਰਚੇ, ਇਹ ਕੀ ਹੁੰਦੇ ਨੇ? ਇਹਨਾਂ ਬਾਰੇ ਸੁਣਿਆ ਤਾਂ ਹੈ, ਪਰ ਇਹਨਾਂ ਤੇ VOTING ਨਹੀਂ ਹੁੰਦੀ, ਹੈ ਨਾ?
ਬਿਲਕੁਲ ਸਹੀ ਕਿਹਾ। ਇਹ ਕੁਝ ਖਾਸ ਖਰਚੇ ਨੇ ਜਿਨ੍ਹਾਂ ਦੀ ਅਦਾਇਗੀ ਦੀ ਗਾਰੰਟੀ ਇੱਕ ਤਰ੍ਹਾਂ ਨਾਲ ਸੰਵਿਧਾਨ ਖੁਦ ਦਿੰਦਾ ਹੈ, ਸਿੱਧਾ ਸੰਚਿਤ ਫੰਡ ਤੋਂ। ਕਾਰਨ ਇਹ ਹੈ ਕਿ ਕੁਝ ਬਹੁਤ ਅਹਿਮ ਸੰਵਿਧਾਨਿਕ ਅਹੁਦੇ ਤੇ ਸੰਸਥਾਵਾਂ ਦੀ ਆਜ਼ਾਦੀ ਬਣੀ ਰਹੇ, ਤਾਂ ਕਿ ਉਹ ਬਿਨਾਂ ਕਿਸੇ ਸਰਕਾਰੀ ਦਬਾਅ ਦੇ ਆਪਣਾ ਕੰਮ ਕਰ ਸਕਣ।
ਜਿਵੇਂ ਕਿ?
ਜਿਵੇਂ ਕਿ ਰਾਸ਼ਟਰਪਤੀ, supremecourt ਤੇ ਹਾਈ ਕੋਰਟ ਦੇ ਜੱਜ, CAG, ਇਹਨਾਂ ਸਭ ਦੀਆਂ ਤਨਖਾਹਾਂ, ਭੱਤੇ ਵਗੈਰਾ। ਇਹਨਾਂ ਖਰਚਿਆਂ ਤੇ ਸੰਸਦ 'ਚ ਬਹਿਸ ਤਾਂ ਹੋ ਸਕਦੀ ਹੈ, ਪਰ ਵੋਟ ਪਾ ਕੇ ਇਹਨਾਂ ਨੂੰ ਟਟਾਇਆ ਜਾਂ ਰੋਕਿਆ ਨਹੀਂ ਜਾ ਸਕਦਾ। ਤੇ ਵਿਨਿਯੋਗ ਬਿੱਲ ਇਹਨਾਂ ਲਈ ਵੀ ਪੈਸਾ ਜਾਰੀ ਕਰਨ ਦਾ ਕਾਨੂੰਨੀ ਰਸਤਾ ਬਣਾਉਂਦਾ ਹੈ।
ਠੀਕ ਹੈ, ਸਮਝ ਗਈ। ਮਤਲਬ ਇਹ ਸੰਵਿਧਾਨਿਕ ਅਹੁਦਿਆਂ ਲਈ ਇੱਕ ਸੁਰੱਖਿਆ ਕਵਚ ਵਾਂਗ ਹੋ ਗਿਆ। ਅੱਛਾ, ਇਸੇ ਧਾਰਾ 114(1) 'ਚ ਇੱਕ ਹੋਰ ਸ਼ਰਤ ਵੀ ਹੈ ਸ਼ਾਇਦ, ਕਿ ਜਿਹੜੀ ਕੁੱਲ ਰਕਮ ਇਸ ਬਿੱਲ 'ਚ ਹੋਵੇਗੀ, ਉਹ ਪਹਿਲਾਂ ਬਜਟ ਵੇਲੇ ਦੱਸੀ ਰਕਮ ਤੋਂ ਵੱਧ ਨਹੀਂ ਹੋ ਸਕਦੀ।
ਹਾਂਜੀ, ਬਿਲਕੁਲ। ਤੇ ਇਹ ਬਹੁਤ ਬਹੁਤ ਜ਼ਰੂਰੀ ਨੁਕਤਾ ਹੈ। ਇਹ ਵਿੱਤੀ ਅਨੁਸ਼ਾਸਨ ਪੱਕਾ ਕਰਦਾ ਹੈ। ਤੁਸੀਂ ਸੋਚੋ, ਜੇ ਪਹਿਲਾਂ ਬਜਟ ਤੇ ਇੰਨੀ ਲੰਮੀ ਬਹਿਸ ਹੋਈ, ਲੋਕ ਸਭਾ ਨੇ ਇੱਕ ਖਾਸ ਰਕਮ ਮਨਜ਼ੂਰ ਕਰ ਦਿੱਤੀ, ਤੇ ਫਿਰ ਇਸ ਵਿਨਿਯੋਗ ਬਿੱਲ ਵੇਲੇ ਸਰਕਾਰ ਕਹੇ, ਨਹੀਂ ਜੀ, ਸਾਨੂੰ ਥੋੜੇ ਹੋਰ ਚਾਹੀਦੇ ਨੇ, ਤਾਂ ਫਿਰ ਪੂਰੀ ਬਜਟ ਪ੍ਰਕਿਰਿਆ ਦਾ ਕੀ ਮਤਲਬ ਰਹਿ ਗਿਆ?
ਹਾਂ, ਸਹੀ ਗੱਲ ਹੈ।
ਇਸ ਲਈ ਇਹ ਨਿਯਮ ਹੈ ਕਿ ਜੋ ਮੰਗਿਆ ਸੀ ਤੇ ਜੋ ਮਨਜ਼ੂਰ ਹੋਇਆ, ਬਸ ਓਨੇ ਪੈਸੇ ਕਢਵਾਉਣ ਦੀ ਹੀ ਕਾਨੂੰਨੀ ਇਜਾਜ਼ਤ ਮਿਲੇਗੀ।
ਇਹ ਤਾਂ ਐਵੇਂ ਹੋ ਗਿਆ ਜਿਵੇਂ ਆਪਾਂ ਘਰੋਂ ਸੌਦਾ ਲੈਣ ਲਈ ਇੱਕ ਲਿਸਟ ਤੇ ਪੱਕੇ ਪੈਸੇ ਲੈ ਕੇ ਜਾਈਏ ਤੇ ਦੁਕਾਨ ਤੇ ਜਾ ਕੇ ਸਿਰਫ ਉਹੀ ਚੀਜ਼ਾਂ ਓਨੇ ਪੈਸਿਆਂ 'ਚ ਲੈਣ ਦੀ ਆਖਰੀ ਪਰਚੀ ਮਿਲ ਜਾਵੇ, ਕੋਈ ਵਾਧੂ ਚੀਜ਼ ਨਹੀਂ।
ਹਾ ਹਾ, ਬਿਲਕੁਲ ਸਹੀ ਉਦਾਹਰਣ ਹੈ। ਚਲੋ ਹੁਣ ਅੱਗੇ ਵਧਦੇ ਹਾਂ ਅਨੁਛੇਦ 114 ਦੇ ਦੂਜੇ ਹਿੱਸੇ, ਯਾਨੀ 114(2) ਵੱਲ। ਇਹ ਲਾਉਂਦਾ ਹੈ ਕੁਝ ਪਾਬੰਦੀਆਂ, ਸੋਧਾਂ ਤੇ।
ਹਾਂ, ਇਹ ਵੀ ਕਾਫੀ ਅਹਿਮ ਲੱਗਦਾ ਹੈ। ਇਹ ਕਹਿੰਦਾ ਹੈ ਕਿ ਜਦੋਂ ਇਹ ਵਿਨਿਯੋਗ ਬਿੱਲ ਸੰਸਦ ਦੇ ਕਿਸੇ ਵੀ ਸਦਨ, ਮਤਲਬ ਲੋਕ ਸਭਾ ਜਾਂ ਰਾਜ ਸਭਾ 'ਚ ਵਿਚਾਰਿਆ ਜਾ ਰਿਹਾ ਹੋਵੇ, ਤਾਂ ਕੋਈ ਮੈਂਬਰ ਇਸ 'ਚ ਸੋਧ, ਅਮੈਂਡਮੈਂਟ ਪੇਸ਼ ਨਹੀਂ ਕਰ ਸਕਦਾ।
ਪਰ ਕਿਹੋ ਜਿਹੀ ਸੋਧ? ਹਰ ਤਰ੍ਹਾਂ ਦੀ?
ਨਹੀਂ, ਸਾਰੀਆਂ ਨਹੀਂ। ਖਾਸ ਤੌਰ ਤੇ ਉਹ ਸੋਧਾਂ ਮਨ੍ਹਾ ਨੇ ਜਿਨ੍ਹਾਂ ਨਾਲ
ਜਾਂ ਤਾਂ ਕਿਸੇ ਮਨਜ਼ੂਰ ਹੋ ਚੁੱਕੀ ਗ੍ਰਾਂਟ ਦੀ ਰਕਮ ਬਦਲ ਜਾਵੇ, ਭਾਵੇਂ ਘਟੇ ਜਾਂ ਵਧੇ।
ਜਾਂ ਫਿਰ ਉਸ ਗ੍ਰਾਂਟ ਦਾ ਮਕਸਦ ਯਾਨੀ ਡੈਸਟੀਨੇਸ਼ਨ ਹੀ ਬਦਲ ਜਾਵੇ। ਮਤਲਬ ਪੈਸਾ ਮੰਗਿਆ ਸੀ ਸੜਕਾਂ ਲਈ ਤੇ ਸੋਧ ਕਰਕੇ ਕਹੀਏ ਕਿ ਨਹੀਂ, ਇਹ ਹਸਪਤਾਲ ਤੇ ਲਾਵਾਂਗੇ, ਇਹ ਨਹੀਂ ਹੋ ਸਕਦਾ।
ਅੱਛਾ।
ਤੇ ਤੀਜਾ, ਜਿਹੜੇ ਉਹ ਭਾਰਿਤ ਖਰਚੇ ਸੀ, ਉਹਨਾਂ ਦੀ ਰਕਮ ਵੀ ਸੋਧ ਰਾਹੀਂ ਨਹੀਂ ਬਦਲੀ ਜਾ ਸਕਦੀ। ਪਰ ਇਹ ਪਾਬੰਦੀਆਂ ਕਿਉਂ? ਲੋਕਤੰਤਰ 'ਚ ਤਾਂ ਬਹਿਸ ਤੇ ਸੋਧ ਦੀ ਖੁੱਲ੍ਹ ਹੋਣੀ ਚਾਹੀਦੀ ਹੈ।
ਦੇਖੋ, ਕਾਰਨ ਬੜਾ ਸਿੱਧਾ ਹੈ। ਜਿਹੜੀਆਂ ਗਰੰਟਾਂ ਦੀਆਂ ਮੰਗਾਂ ਨੇ, ਉਹਨਾਂ ਤੇ ਲੋਕ ਸਭਾ ਪਹਿਲਾਂ ਹੀ ਬਹੁਤ ਵਿਸਥਾਰ ਨਾਲ, ਮਤਲਬ ਘੰਟਿਆਂ ਬੱਧੀ ਬਹਿਸ ਕਰ ਚੁੱਕੀ ਹੁੰਦੀ ਹੈ। ਵੋਟਾਂ ਪਾ ਕੇ ਫੈਸਲਾ ਹੋ ਚੁੱਕਿਆ ਹੁੰਦਾ ਹੈ ਅਨੁਛੇਦ 113 ਦੇ ਤਹਿਤ। ਇਹ ਵਿਨਿਯੋਗ ਬਿੱਲ ਤਾਂ ਸਿਰਫ ਉਸ ਫੈਸਲੇ ਤੇ ਕਾਨੂੰਨੀ ਮੋਹਰ ਲਾਉਣ ਦਾ ਕੰਮ ਕਰਦਾ ਹੈ, ਇੱਕ ਤਰ੍ਹਾਂ ਨਾਲ ਫਾਰਮਲਾਈਜੇਸ਼ਨ ਹੈ। ਜੇ ਇਸ ਸਟੇਜ ਤੇ ਆ ਕੇ ਦੁਬਾਰਾ ਰਕਮਾਂ ਜਾਂ ਮਕਸਦ ਬਦਲਣ ਦੀ ਇਜਾਜ਼ਤ ਦੇ ਦਈਏ, ਤਾਂ ਸੋਚੋ ਬਜਟ ਪਾਸ ਕਰਨ ਦਾ ਕੰਮ ਕਦੇ ਖਤਮ ਹੀ ਨਾ ਹੋਵੇ। ਉਹੀ ਗੱਲ, ਦੁਕਾਨ ਤੇ ਖੜ੍ਹੇ ਹੋ ਕੇ ਲਿਸਟ ਤੇ ਦੁਬਾਰਾ ਬਹਿਸ ਸ਼ੁਰੂ।
ਹਾਂ, ਫਿਰ ਤਾਂ ਗੱਲ ਮੁੱਕਣੀ ਹੀ ਨਹੀਂ। ਮਤਲਬ ਜੋ ਲੋਕ ਸਭਾ ਨੇ ਗ੍ਰਾਂਟਾਂ ਵੇਲੇ ਤੈਅ ਕਰਤਾ, ਉਹੀ ਆਖਰੀ ਹੈ ਇਸ ਪੜਾਅ ਤੇ। ਰਾਜ ਸਭਾ ਵੀ ਨਹੀਂ ਬਦਲ ਸਕਦੀ।
ਹਾਂ, ਕਿਉਂਕਿ ਇਹ ਮਨੀ ਬਿੱਲ ਦੀ ਤਰ੍ਹਾਂ ਹੁੰਦਾ ਹੈ। ਰਾਜ ਸਭਾ ਦੀਆਂ ਸ਼ਕਤੀਆਂ ਇਸ ਤੇ ਕਾਫੀ ਸੀਮਿਤ ਹੁੰਦੀਆਂ ਨੇ। ਉਹ ਸਿਰਫ ਸਿਫਾਰਿਸ਼ਾਂ ਕਰ ਸਕਦੀ ਹੈ, ਜੋ ਲੋਕ ਸਭਾ ਮੰਨੇ ਜਾਂ ਨਾ ਮੰਨੇ ਉਹਦੀ ਮਰਜ਼ੀ, ਤੇ ਉਹ ਇਸ ਨੂੰ 14 ਦਿਨਾਂ ਤੋਂ ਵੱਧ ਰੋਕ ਵੀ ਨਹੀਂ ਸਕਦੀ।
ਠੀਕ ਹੈ। ਅੱਛਾ, ਇਸੇ ਧਾਰਾ 114(2) 'ਚ ਇਹ ਵੀ ਹੈ ਕਿ ਜੇ ਕੋਈ ਸੋਧ ਪੇਸ਼ ਹੋ ਵੀ ਜਾਵੇ, ਤਾਂ ਇਹ ਫੈਸਲਾ ਕੌਣ ਕਰੇਗਾ ਕਿ ਉਹ ਇਹਨਾਂ ਪਾਬੰਦੀਆਂ ਦੇ ਅੰਦਰ ਹੈ ਜਾਂ ਬਾਹਰ?
ਇਹ ਫੈਸਲਾ ਕਰਨ ਦਾ ਅਧਿਕਾਰ ਸਦਨ ਦੇ ਮੁਖੀ ਯਾਨੀ ਪ੍ਰਧਾਨਗੀ ਅਧਿਕਾਰੀ ਦਾ ਹੁੰਦਾ ਹੈ। ਲੋਕ ਸਭਾ 'ਚ ਸਪੀਕਰ ਤੇ ਰਾਜ ਸਭਾ 'ਚ ਚੇਅਰਮੈਨ, ਤੇ ਉਹਨਾਂ ਦਾ ਫੈਸਲਾ ਇਸ ਮਾਮਲੇ 'ਚ ਆਖਰੀ ਮੰਨਿਆ ਜਾਂਦਾ ਹੈ। ਉਸ ਨੂੰ ਚੁਣੌਤੀ ਨਹੀਂ ਦਿੱਤੀ ਜਾ ਸਕਦੀ।
ਇਹ ਵੀ ਮਹੱਤਵਪੂਰਨ ਹੈ। ਮਤਲਬ ਸਪੀਕਰ ਜਾਂ ਚੇਅਰਮੈਨ ਦੀ ਭੂਮਿਕਾ ਬਹੁਤ ਅਹਿਮ ਹੋ ਜਾਂਦੀ ਹੈ ਇਸ ਪ੍ਰਕਿਰਿਆ ਨੂੰ ਸਹੀ ਢੰਗ ਨਾਲ ਚਲਾਉਣ ਲਈ।
ਯਕੀਨੀ ਤੌਰ ਤੇ। ਉਹ ਯਕੀਨੀ ਬਣਾਉਂਦੇ ਨੇ ਕਿ ਸੰਵਿਧਾਨਿਕ ਨਿਯਮਾਂ ਦੀ ਪਾਲਣਾ ਹੋਵੇ ਤੇ ਕਾਰਵਾਈ ਬੇਲੋੜੀ ਦੇਰੀ ਜਾਂ ਵਿਵਾਦਾਂ 'ਚ ਨਾ ਫਸੇ।
ਚਲੋ ਜੀ, ਹੁਣ ਆਉਂਦੇ ਹਾਂ ਇਸ ਅਨੁਛੇਦ ਦੇ ਸਭ ਤੋਂ ਮਹੱਤਵਪੂਰਨ ਹਿੱਸੇ ਤੇ, ਯਾਨੀ ਧਾਰਾ 114(3)। ਇਹ ਤਾਂ ਲੱਗਦਾ ਹੈ ਜਿਵੇਂ ਸਾਰੀ ਗੱਲ ਦਾ ਨਿਚੋੜ ਹੋਵੇ।
ਹਾਂਜੀ, ਬਿਲਕੁਲ। ਇਹ ਬਹੁਤ ਸਪਸ਼ਟ ਸ਼ਬਦਾਂ 'ਚ ਇੱਕ ਬੁਨਿਆਦੀ ਨਿਯਮ ਦੱਸਦੀ ਹੈ। ਇਹ ਕਹਿੰਦੀ ਹੈ ਕਿ ਅਨੁਛੇਦ 115 ਤੇ 116 ਦੀਆਂ ਕੁਝ ਖਾਸ ਵਿਵਸਥਾਵਾਂ ਨੂੰ ਛੱਡ ਕੇ, ਇਹਨਾਂ ਦੀ ਗੱਲ ਕਰਾਂਗੇ ਆਪਾਂ, ਭਾਰਤ ਦੇ ਸੰਚਿਤ ਫੰਡ ਯਾਨੀ ਸਰਕਾਰੀ ਖਜ਼ਾਨੇ ਚੋਂ ਕੋਈ ਵੀ ਪੈਸਾ ਉਦੋਂ ਤੱਕ ਬਾਹਰ ਨਹੀਂ ਕੱਢਿਆ ਜਾ ਸਕਦਾ ਜਦੋਂ ਤੱਕ
ਜਦੋਂ ਤੱਕ
ਜਦੋਂ ਤੱਕ ਸੰਸਦ ਇਸੇ ਅਨੁਛੇਦ 114 ਦੇ ਤਹਿਤ ਇੱਕ ਕਾਨੂੰਨ ਪਾਸ ਕਰਕੇ ਉਸ ਖਰਚੇ ਲਈ ਵਿਨਿਯੋਗ ਯਾਨੀ ਅਪਰੋਪਰੀਏਸ਼ਨ ਦੀ ਮਨਜ਼ੂਰੀ ਨਾ ਦੇ ਦੇਵੇ।
ਓ, ਮਤਲਬ ਬਿਲਕੁਲ ਸਾਫ਼ ਤੇ ਸਿੱਧੀ ਗੱਲ, ਕੋਈ ਕਾਨੂੰਨ ਨਹੀਂ, ਕੋਈ ਪੈਸਾ ਨਹੀਂ, ਨੋ ਐਕਟ, ਨੋ ਮਨੀ।
ਬਿਲਕੁਲ, ਇਹੀ ਹੈ ਸਾਰੀ ਕਹਾਣੀ ਦਾ ਸਾਰ।
ਸਰਕਾਰੀ ਖਜ਼ਾਨੇ ਦੀ ਅਸਲ ਚਾਬੀ ਸੰਸਦ ਦੇ ਹੱਥ 'ਚ ਹੈ ਤੇ ਉਹ ਚਾਬੀ ਹੈ ਇਹ ਵਿਨਿਯੋਗ ਐਕਟ। ਇਹ ਲੋਕਤੰਤਰ ਦਾ, ਕੀ ਕਹਿੰਦੇ ਨੇ, ਥੰਬ ਹੈ। ਜਿਵੇਂ ਅਸੀਂ ਕਹਿੰਦੇ ਆ ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ, ਉਸੇ ਤਰ੍ਹਾਂ ਇਹ ਹੈ no expenditure without parliamentary authorisation.
ਮਤਲਬ ਸਰਕਾਰ ਆਪਣੀ ਮਰਜ਼ੀ ਨਾਲ ਖਜ਼ਾਨੇ ਚੋਂ ਇੱਕ ਰੁਪਿਆ ਵੀ ਨਹੀਂ ਕੱਢ ਸਕਦੀ?
ਇੱਕ ਪੈਸਾ ਵੀ ਨਹੀਂ। ਇਹ ਸਰਕਾਰ ਦੀਆਂ ਵਿੱਤੀ ਤਾਕਤਾਂ ਤੇ ਸੰਸਦ ਦਾ ਸਭ ਤੋਂ ਵੱਡਾ ਤੇ ਸਭ ਤੋਂ ਅਹਿਮ ਕੰਟਰੋਲ ਹੈ।
ਤਾਂ ਇਸ ਦਾ ਮਤਲਬ ਇਹ ਹੋਇਆ ਕਿ ਸਿਰਫ ਬਜਟ 'ਚ ਗ੍ਰਾਂਟਾਂ ਪਾਸ ਕਰਵਾ ਲੈਣਾ ਹੀ ਕਾਫੀ ਨਹੀਂ ਹੁੰਦਾ, ਉਹ ਤਾਂ ਸਿਰਫ ਇੱਕ ਪੜਾਅ ਹੈ।
ਹਾਂਜੀ, ਬਿਲਕੁਲ ਸਹੀ ਸਮਝੇ ਤੁਸੀਂ। ਗ੍ਰਾਂਟਾਂ ਦੀ ਮਨਜ਼ੂਰੀ ਜੋ Article 113 ਤਹਿਤ ਹੁੰਦੀ ਹੈ, ਉਹ ਜ਼ਰੂਰੀ ਤਾਂ ਹੈ, ਪਰ ਉਹ ਸਿਰਫ ਸਿਧਾਂਤਕ ਪ੍ਰਵਾਨਗੀ ਹੈ ਕਿ ਹਾਂ, ਇਸ ਕੰਮ ਲਈ ਪੈਸਾ ਚਾਹੀਦਾ ਹੈ। ਪਰ ਅਸਲ 'ਚ ਖਜ਼ਾਨੇ 'ਚੋਂ ਪੈਸਾ ਕੱਢਣ ਦਾ ਕਾਨੂੰਨੀ ਹੱਕ, ਉਹ ਕੁੰਜੀ, ਉਹ ਸਿਰਫ ਤੇ ਸਿਰਫ ਵਿਨਿਯੋਗ ਐਕਟ ਦੇ ਪਾਸ ਹੋਣ ਨਾਲ ਹੀ ਮਿਲਦੀ ਹੈ।
ਇਸੇ ਲਈ ਇਹ ਐਕਟ ਪਾਸ ਕਰਨਾ ਬਹੁਤ ਜ਼ਰੂਰੀ ਹੁੰਦਾ ਹੋਵੇਗਾ, ਖਾਸ ਕਰਕੇ ਜਦੋਂ ਨਵਾਂ ਵਿੱਤੀ ਸਾਲ ਸ਼ੁਰੂ ਹੋਣਾ ਹੁੰਦਾ ਹੈ।
ਬਿਲਕੁਲ, ਤਾਂ ਹੀ ਸਰਕਾਰ ਅਗਲੇ ਸਾਲ ਦਾ ਕੰਮਕਾਜ ਸ਼ੁਰੂ ਕਰ ਸਕਦੀ ਹੈ।
ਪਰ ਇੱਕ ਮਿੰਟ, ਤੁਸੀਂ ਕਿਹਾ ਸੀ ਕਿ ਧਾਰਾ 114(3) ਸ਼ੁਰੂ ਹੁੰਦੀ ਹੈ ਇਹ ਕਹਿ ਕੇ ਕਿ ਅਨੁਛੇਦ 115 ਤੇ 116 ਦੇ ਉਪਬੰਧਾਂ ਦੇ ਅਧੀਨ ਰਹਿੰਦਿਆਂ। ਇਸ ਦਾ ਕੀ ਮਤਲਬ ਹੈ? ਕੀ ਇਹ ਕੋਈ ਐਕਸੈਪਸ਼ਨ ਹੈ?
ਇਹ ਐਕਸੈਪਸ਼ਨ ਨਹੀਂ, ਸਗੋਂ ਖਾਸ ਹਾਲਾਤਾਂ ਨਾਲ ਨਜਿੱਠਣ ਦਾ ਇੱਕ ਪ੍ਰਬੰਧ ਹੈ। ਦੇਖੋ, ਸੰਵਿਧਾਨ ਬਣਾਉਣ ਵਾਲੇ ਵੀ ਜਾਣਦੇ ਸੀ ਕਿ ਹਮੇਸ਼ਾ ਸਭ ਕੁਝ ਬਜਟ ਮੁਤਾਬਿਕ ਨਹੀਂ ਚੱਲਦਾ। ਕਈ ਵਾਰ ਸਾਲ ਦੇ ਵਿਚਕਾਰ ਅਚਾਨਕ ਪੈਸੇ ਦੀ ਲੋੜ ਪੈ ਸਕਦੀ ਹੈ।
ਅੱਛਾ, ਕਿਵੇਂ?
ਜਿਵੇਂ ਮੰਨ ਲਓ ਸਾਲ ਦੇ ਦੌਰਾਨ ਪਤਾ ਲੱਗੇ ਕਿ ਕਿਸੇ ਖਾਸ ਕੰਮ ਲਈ ਜੋ ਪੈਸਾ ਮਨਜ਼ੂਰ ਹੋਇਆ ਸੀ ਉਹ ਘਟ ਗਿਆ, ਤਾਂ ਹੋਰ ਪੈਸਾ ਚਾਹੀਦਾ ਹੋਵੇਗਾ। ਇਸ ਨੂੰ ਕਹਿੰਦੇ ਨੇ ਪੂਰਕ ਗ੍ਰਾਂਟ ਜਾਂ ਸਪਲੀਮੈਂਟਰੀ ਗ੍ਰਾਂਟ। ਇਹ ਆਉਂਦੀ ਹੈ ਅਨੁਛੇਦ 115 ਤਹਿਤ। ਜਾਂ ਫਿਰ ਕੋਈ ਬਿਲਕੁਲ ਨਵਾਂ ਖਰਚਾ ਆ ਗਿਆ ਜਿਸ ਦਾ ਬਜਟ ਵੇਲੇ ਅੰਦਾਜ਼ਾ ਹੀ ਨਹੀਂ ਸੀ, ਉਸ ਲਈ ਵਾਧੂ ਗ੍ਰਾਂਟ, ਐਡੀਸ਼ਨਲ ਗ੍ਰਾਂਟ। ਜਾਂ ਕਈ ਵਾਰ ਗਲਤੀ ਨਾਲ ਕਿਸੇ ਕੰਮ ਤੇ ਮਨਜ਼ੂਰ ਰਕਮ ਤੋਂ ਵੱਧ ਖਰਚਾ ਹੋ ਜਾਂਦਾ ਹੈ, ਉਸ ਨੂੰ ਠੀਕ ਕਰਨ ਲਈ ਐਕਸੈਸ ਗ੍ਰਾਂਟ। ਇਹ ਸਭ 115 ਚ ਆਉਂਦੇ ਨੇ।
ਠੀਕ ਹੈ। ਤੇ ਅਨੁਛੇਦ 116?
ਅਨੁਛੇਦ 116 ਹੋਰ ਵੀ ਦਿਲਚਸਪ ਹੈ। ਇਹ ਦਿੰਦਾ ਹੈ ਵੋਟ ਔਨ ਅਕਾਊਂਟ, ਯਾਨੀ ਲੇਖਾਨੁਦਾਨ ਦੀ ਇਜਾਜ਼ਤ। ਕਈ ਵਾਰ ਕੀ ਹੁੰਦਾ ਹੈ ਕਿ ਪੂਰਾ ਬਜਟ ਪਾਸ ਹੋਣ 'ਚ ਸਮਾਂ ਲੱਗ ਜਾਂਦਾ ਹੈ, ਪਰ ਨਵਾਂ ਵਿੱਤੀ ਸਾਲ 1 ਅਪ੍ਰੈਲ ਨੂੰ ਸ਼ੁਰੂ ਹੋ ਜਾਂਦਾ ਹੈ। ਹੁਣ ਸਰਕਾਰ ਖਰਚੇ ਕਿਵੇਂ ਕਰੇ? ਤਨਖਾਹਾਂ ਕਿਵੇਂ ਦੇਵੇ?
ਹਾਂ, ਇਹ ਤਾਂ ਵੱਡੀ ਸਮੱਸਿਆ ਹੋ ਸਕਦੀ ਹੈ।
ਬਿਲਕੁਲ। ਤਾਂ 116 ਸਰਕਾਰ ਨੂੰ ਇਜਾਜ਼ਤ ਦਿੰਦਾ ਹੈ ਕਿ ਉਹ ਕੁਝ ਮਹੀਨਿਆਂ ਦੇ ਜ਼ਰੂਰੀ ਖਰਚਿਆਂ ਲਈ ਪਹਿਲਾਂ ਹੀ ਅਗਾਊਂ ਸੰਸਦ ਤੋਂ ਪੈਸਾ ਮਨਜ਼ੂਰ ਕਰਵਾ ਲਵੇ, ਜਦੋਂ ਤੱਕ ਪੂਰਾ ਬਜਟ ਤੇ ਮੁੱਖ ਵਿਨਿਯੋਗ ਐਕਟ ਪਾਸ ਨਹੀਂ ਹੁੰਦਾ। ਇਸੇ ਤਰ੍ਹਾਂ ਵੋਟ ਆਫ ਕ੍ਰੈਡਿਟ ਕਿਸੇ ਵੱਡੀ ਅਚਾਨਕ ਕੌਮੀ ਲੋੜ ਲਈ ਜਾਂ ਐਕਸੈਪਸ਼ਨਲ ਗ੍ਰਾਂਟ ਕਿਸੇ ਬਹੁਤ ਹੀ ਖਾਸ ਮਕਸਦ ਲਈ ਵੀ 116 ਦਾ ਹਿੱਸਾ ਹਨ।
ਸਮਝ ਗਈ। ਤਾਂ ਇਹ 115 ਤੇ 116 ਇੱਕ ਤਰ੍ਹਾਂ ਨਾਲ ਖਾਸ ਜਾਂ ਐਮਰਜੈਂਸੀ ਲੋੜਾਂ ਲਈ ਰਾਹ ਬਣਾਉਂਦੇ ਨੇ।
ਪਰ ਕੀ ਇਹਨਾਂ ਤਹਿਤ ਪੈਸਾ ਕੱਢਣ ਲਈ ਵੀ ਉਹੀ ਵਿਨਿਯੋਗ ਐਕਟ ਵਾਲੀ ਸ਼ਰਤ ਲਾਗੂ ਹੁੰਦੀ ਹੈ?
ਆਹੀ ਤਾਂ ਸਭ ਤੋਂ ਅਹਿਮ ਨੁਕਤਾ ਹੈ। ਬਿਲਕੁਲ ਲਾਗੂ ਹੁੰਦੀ ਹੈ। ਭਾਵੇਂ ਲੋੜ 115 ਤਹਿਤ ਪੂਰਕ ਗ੍ਰਾਂਟ ਦੀ ਹੋਵੇ ਜਾਂ 116 ਤਹਿਤ ਵੋਟ ਔਨ ਅਕਾਊਂਟ ਦੀ, ਪੈਸਾ ਸੰਚਿਤ ਫੰਡ ਚੋਂ ਨਿਕਲੇਗਾ ਤਾਂ ਹੀ ਜਦੋਂ ਸੰਸਦ ਉਸ ਖਾਸ ਲੋੜ ਲਈ ਵੀ ਵੱਖਰਾ ਕਾਨੂੰਨ, ਯਾਨੀ ਕਿ ਇੱਕ ਮਿਨੀ ਵਿਨਿਯੋਗ ਐਕਟ ਪਾਸ ਕਰੇਗੀ। ਸਿਧਾਂਤ ਉਹੀ ਰਹਿੰਦਾ ਹੈ, no money without a specific law passed by Parliament. ਧਾਰਾ 114(3) ਉਹ ਬੁਨਿਆਦ ਹੈ ਤੇ 115(16 ਉਸੇ ਬੁਨਿਆਦ ਤੇ ਖੜੇ ਹੋ ਕੇ ਖਾਸ ਹਾਲਾਤਾਂ ਨਾਲ ਨਜਿੱਠਦੇ ਨੇ, ਪਰ ਬੁਨਿਆਦ ਨੂੰ ਬਦਲਦੇ ਨਹੀਂ।
ਵਾਹ! ਤਾਂ ਮਤਲਬ ਕਾਨੂੰਨੀ ਮਨਜ਼ੂਰੀ ਹਰ ਵਾਰ ਜ਼ਰੂਰੀ ਹੈ, ਭਾਵੇਂ ਹਾਲਾਤ ਕੋਈ ਵੀ ਹੋਣ।
ਯਕੀਨੀ ਤੌਰ ਤੇ।
ਤਾਂ ਜੇ ਹੁਣ ਸਾਰੀ ਗੱਲ ਨੂੰ ਜੋੜ ਕੇ ਵੇਖੀਏ, ਪੂਰੀ ਕਹਾਣੀ ਇੰਜ ਬਣਦੀ ਹੈ। ਪਹਿਲਾਂ ਸਰਕਾਰ ਬਜਟ 'ਚ ਦੱਸਦੀ ਹੈ ਕਿ ਉਹ ਕੀ ਕਰਨਾ ਚਾਹੁੰਦੀ ਹੈ ਤੇ ਕਿੰਨਾ ਪੈਸਾ ਚਾਹੀਦਾ ਹੈ।
ਹਾਂਜੀ।
ਫਿਰ ਲੋਕ ਸਭਾ ਉਸ ਤੇ ਵਿਚਾਰ ਕਰਦੀ ਹੈ, ਬਹਿਸ ਹੁੰਦੀ ਹੈ ਤੇ ਗ੍ਰਾਂਟਾਂ ਨੂੰ ਮਨਜ਼ੂਰੀ ਮਿਲਦੀ ਹੈ, ਸ਼ਾਇਦ ਕੁਝ ਕਟੌਤੀਆਂ ਨਾਲ।
ਠੀਕ।
ਫਿਰ ਤੀਜੇ ਨੰਬਰ ਤੇ ਆਉਂਦਾ ਹੈ ਵਿਨਿਯੋਗ ਬਿੱਲ, ਜਿਸ 'ਚ ਉਹ ਸਾਰੀਆਂ ਮਨਜ਼ੂਰਸ਼ੁਦਾ ਰਕਮਾਂ ਹੁੰਦੀਆਂ ਨੇ ਤੇ ਇਸ 'ਚ ਕੋਈ ਖਾਸ ਬਦਲਾਵ ਨਹੀਂ ਕੀਤਾ ਜਾ ਸਕਦਾ। ਤੇ ਜਦੋਂ ਇਹ ਬਿੱਲ ਦੋਵਾਂ ਸਦਨਾਂ ਤੋਂ ਪਾਸ ਹੋ ਕੇ ਰਾਸ਼ਟਰਪਤੀ ਦੀ ਮਨਜ਼ੂਰੀ ਨਾਲ ਕਾਨੂੰਨ ਯਾਨੀ ਐਕਟ ਬਣ ਜਾਂਦਾ ਹੈ, ਤਾਂ ਜਾ ਕੇ ਸਰਕਾਰ ਨੂੰ ਖਜ਼ਾਨੇ 'ਚੋਂ ਪੈਸਾ ਕੱਢਣ ਦੀ ਅਸਲ ਕਾਨੂੰਨੀ ਇਜਾਜ਼ਤ ਮਿਲਦੀ ਹੈ।
ਬਿਲਕੁਲ ਸਹੀ ਤਰਤੀਬ। ਇੱਕ ਪੂਰੀ, ਕੀ ਕਹਿੰਦੇ ਨੇ, ਚੈੱਕ ਐਂਡ ਬੈਲੈਂਸ ਵਾਲੀ ਪ੍ਰਕਿਰਿਆ ਹੈ ਇਹ। ਹਰ ਕਦਮ ਤੇ ਸੰਸਦ ਦੀ ਨਿਗਰਾਨੀ। ਇਹ ਪੱਕਾ ਕਰਦੀ ਹੈ ਕਿ ਸਰਕਾਰ ਦਾ ਹਰ ਖਰਚਾ ਜਨਤਾ ਦੇ ਨੁਮਾਇੰਦਿਆਂ ਦੀ ਨਜ਼ਰ ਤੇ ਉਹਨਾਂ ਦੀ ਮਨਜ਼ੂਰੀ ਨਾਲ ਹੋਵੇ। ਇਸੇ ਨੂੰ ਹੀ ਤਾਂ ਕਹਿੰਦੇ ਨੇ ਸੰਸਦ ਦੀ ਪਾਵਰ ਆਫ the purse, ਯਾਨੀ ਖਜ਼ਾਨੇ ਦੀ ਸ਼ਕਤੀ।
ਤਾਂ ਇਹ ਸੀ ਅਨੁਛੇਦ 114 ਦੀ ਕਹਾਣੀ। ਆਪਾਂ ਸਮਝਿਆ ਕਿ ਕਿਵੇਂ ਇਹ ਵਿਨਿਯੋਗ ਬਿੱਲ ਸਰਕਾਰੀ ਖਰਚਿਆਂ ਨੂੰ ਕਾਨੂੰਨੀ ਆਧਾਰ ਦਿੰਦਾ ਹੈ, ਕਿਵੇਂ ਇਸ ਤੇ ਸਖਤ ਨਿਯਮ ਲਾਗੂ ਹੁੰਦੇ ਨੇ ਤਾਂ ਕਿ ਬਜਟ ਦੀ ਜੋ ਮਨਜ਼ੂਰੀ ਹੈ ਉਸ ਦਾ ਸਨਮਾਨ ਬਣਿਆ ਰਹੇ, ਤੇ ਸਭ ਤੋਂ ਵੱਡੀ ਗੱਲ, ਇਹ ਕਿਵੇਂ ਯਕੀਨੀ ਬਣਾਉਂਦਾ ਹੈ ਕਿ ਲੋਕਾਂ ਦਾ ਪੈਸਾ ਲੋਕਾਂ ਦੀ ਨੁਮਾਇੰਦਾ ਸੰਸਥਾ ਯਾਨੀ ਸੰਸਦ ਦੀ ਇਜਾਜ਼ਤ ਤੋਂ ਬਿਨਾਂ ਖਰਚ ਨਾ ਹੋਵੇ।
ਹਾਂਜੀ, ਤੇ ਇਹ ਸਿਰਫ ਇੱਕ ਸੁੱਕੀ ਜਿਹੀ ਕਾਨੂੰਨੀ ਪ੍ਰਕਿਰਿਆ ਨਹੀਂ ਹੈ। ਇਹ ਲੋਕਤੰਤਰ 'ਚ ਲੋਕਾਂ ਦੇ ਵਿਸ਼ਵਾਸ ਦਾ ਵੀ ਸਵਾਲ ਹੈ। ਜਦੋਂ ਲੋਕ ਟੈਕਸ ਦਿੰਦੇ ਨੇ ਤਾਂ ਉਹਨਾਂ ਨੂੰ ਇਹ ਭਰੋਸਾ ਹੋਣਾ ਚਾਹੀਦਾ ਹੈ ਕਿ ਉਹਨਾਂ ਦਾ ਪੈਸਾ ਸਹੀ ਕੰਮਾਂ ਲਈ ਤੇ ਉਹਨਾਂ ਦੇ ਚੁਣੇ ਨੁਮਾਇੰਦਿਆਂ ਦੀ ਨਿਗਰਾਨੀ 'ਚ ਖਰਚ ਹੋ ਰਿਹਾ ਹੈ। ਅਨੁਛੇਦ 114 ਇਸੇ ਭਰੋਸੇ ਦੀ ਇੱਕ ਕਾਨੂੰਨੀ ਗਾਰੰਟੀ ਹੈ। ਇਹ ਸਰਕਾਰੀ ਕੰਮਕਾਜ 'ਚ ਪਾਰਦਰਸ਼ਤਾ ਤੇ ਜਵਾਬਦੇਹੀ ਲਿਆਉਂਦਾ ਹੈ।
ਬਿਲਕੁਲ। ਪਰ ਇਸ ਸਾਰੀ ਗੱਲਬਾਤ ਤੋਂ ਬਾਅਦ ਮੇਰੇ ਮਨ 'ਚ ਇੱਕ ਸਵਾਲ ਆ ਰਿਹਾ ਹੈ ਜਿਸ ਤੇ ਸ਼ਾਇਦ ਸੋਚਣਾ ਬਣਦਾ ਹੈ।
ਹਾਂ, ਜ਼ਰੂਰ, ਪੁੱਛੋ।
ਨਹੀਂ, ਮਤਲਬ ਇੱਕ ਵਿਚਾਰ।
ਅੱਛਾ, ਇੱਕ ਵਿਚਾਰ।
ਹਾਂ, ਦੱਸੋ।
ਵੇਖੋ, ਇਹ ਸੋਚਣ ਵਾਲੀ ਗੱਲ ਹੈ ਤੇ ਸ਼ਾਇਦ ਅਗਲੀ ਵਾਰ ਲਈ ਇੱਕ ਸਵਾਲ ਵੀ, ਕਿ ਜਦੋਂ ਅਨੁਛੇਦ 114 ਇੰਨੀ ਸਖਤੀ ਨਾਲ, ਮਤਲਬ ਇੱਕ ਪੂਰੀ ਪ੍ਰਕਿਰਿਆ ਨਾਲ ਖਰਚੇ ਦੀਆਂ ਹੱਦਾਂ ਤੈਅ ਕਰਦਾ ਹੈ, ਤਾਂ ਫਿਰ ਉਹਨਾਂ ਹਾਲਾਤਾਂ 'ਚ ਕੀ ਹੁੰਦਾ ਹੋਵੇਗਾ ਜਿੱਥੇ ਸਰਕਾਰ ਨੂੰ ਬਹੁਤ ਹੀ ਜਲਦੀ, ਮਤਲਬ ਸ਼ਾਇਦ ਕੁਝ ਘੰਟਿਆਂ ਜਾਂ ਦਿਨਾਂ 'ਚ ਹੀ ਬਹੁਤ ਵੱਡੇ ਪੱਧਰ ਤੇ ਪੈਸੇ ਦੀ ਲੋੜ ਪੈ ਜਾਵੇ?
ਜਿਵੇਂ ਕੋਈ ਵੱਡੀ ਕੁਦਰਤੀ ਆਫਤ ਆ ਗਈ ਜਾਂ ਕੋਈ ਅਚਾਨਕ ਦੇਸ਼ ਦੀ ਸੁਰੱਖਿਆ ਦਾ ਮਸਲਾ ਖੜ੍ਹਾ ਹੋ ਗਿਆ।
ਹਾਂਜੀ, ਆਪਾਂ ਵੇਖਿਆ ਕਿ 115 ਤੇ 116 ਕੁਝ ਰਸਤੇ ਦਿੰਦੇ ਨੇ ਪੂਰਕ ਗ੍ਰਾਂਟਾਂ ਵਗੈਰਾ ਦੇ, ਪਰ ਕੀ ਉਹ ਹਮੇਸ਼ਾ ਇੰਨੇ ਤੇਜ਼ ਹੁੰਦੇ ਨੇ ਕਿ ਅਜਿਹੀ ਐਮਰਜੈਂਸੀ ਨਾਲ ਨਜਿੱਠ ਸਕਣ? ਇਹ ਜਿਹੜੀ ਇੱਕ ਪਾਸੇ ਸੰਵਿਧਾਨਿਕ ਲੋੜ ਹੈ ਪੂਰੀ ਪ੍ਰਕਿਰਿਆ ਦੀ, ਜਾਂਚ ਪੜਤਾਲ ਦੀ, ਜੋ 114 ਮੰਗਦਾ ਹੈ, ਤੇ ਦੂਜੇ ਪਾਸੇ ਪ੍ਰਸ਼ਾਸਨਿਕ ਲੋੜ ਹੈ ਤੇਜ਼ੀ ਦੀ, ਲਚਕਤਾ ਦੀ, ਖਾਸ ਕਰਕੇ ਸੰਕਟ ਦੇ ਸਮੇਂ, ਇਹਨਾਂ ਦੋਵਾਂ ਵਿਚਕਾਰ ਅਸਲ 'ਚ ਤਾਲਮੇਲ ਕਿਵੇਂ ਬੈਠਦਾ ਹੋਵੇਗਾ? ਇਹ ਇੱਕ ਵੱਡੀ ਚੁਣੌਤੀ ਹੈ ਸ਼ਾਇਦ। ਇਸ ਬਾਰੇ ਕਦੇ ਫੇਰ ਗੱਲ ਕਰਾਂਗੇ।
ਧੰਨਵਾਦ ਸਾਥੀਓ, ਤੁਸੀਂ ਵੀਡੀਓ ਨਾਲ ਆਖਰ ਤੱਕ ਜੁੜੇ ਰਹੇ। ਉਮੀਦ ਹੈ ਕਿ ਇਸ ਨਾਲ ਗਿਆਨ ਵਿੱਚ ਵਾਧਾ ਜ਼ਰੂਰ ਹੋਇਆ ਹੋਵੇਗਾ। ਤੁਸੀਂ ਜੁੜੇ ਰਹੋ Equality and Justice Patiala YouTube channel ਨਾਲ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਕਰੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਭਰਾਵਾਂ, ਭੈਣਾਂ, ਰਿਸ਼ਤੇਦਾਰਾਂ ਅਤੇ ਦੋਸਤਾਂ ਦੇ ਕੋਲ ਇਸ ਸੰਵਿਧਾਨ ਦੇ ਗਿਆਨ ਦਾ ਪ੍ਰਕਾਸ਼ ਪਹੁੰਚਦਾ ਰਹੇ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਉਹਨਾਂ ਨਾਲ ਸਾਂਝਾ ਜ਼ਰੂਰ ਕਰਦੇ ਰਹੋ। ਇਹ ਵੀਡੀਓ ਤੁਹਾਡੇ ਤੱਕ ਪਹੁੰਚਦੇ ਰਹਿਣ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਸਾਨੂੰ ਇਜਾਜ਼ਤ ਦਿਓ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।